ਅੱਜ ਜੋ ਪੰਜਾਬ ਦੇ ਹਾਲਾਤ ਹੋਏ ਹੋਏ ਨੇ, ਬਹੁਤ ਹੀ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਹਰ ਦੂਜੇ ਦਿਨ ਕੋਈ ਨਾ ਕੋਈ ਕਤਲ, ਕੋਈ ਨਾ ਕੋਈ ਵਾਰਦਾਤ ਪੰਜਾਬ ਦੇ ਵਿੱਚ ਹੁੰਦੀ ਜਾ ਰਹੀ ਹੈ। ਖਾਸ ਕਰ ਜਿਹੜਾ ਹੈਗਾ ਕੱਲਾ ਹਿੰਦੂ ਧਰਮ ਨੂੰ ਹੀ ਜਿਹੜਾ ਹੈ ਟਾਰਗੇਟ ਕੀਤਾ ਜਾ ਰਿਹਾ ਹੈ।
ਬੜਾ ਇੱਕ ਰੋਸ਼ ਪ੍ਰਗਟ ਕੀਤਾ ਹੈ, ਇਹਦੇ ਵਿੱਚ ਬੜਾ ਸੀਰੀਅਸ ਲਿੱਤਾ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਦਿਨ ਦਿਹਾੜੇ ਲੁੱਟ ਖਸੁੱਟ ਹੋ ਰਹੀ ਹੈ, ਵਪਾਰੀਆਂ ਦਾ ਕਤਲ ਹੋ ਰਿਹਾ ਹੈ, ਫਿਰੌਤੀਆਂ ਮੰਗੀਆਂ ਜਾ ਰਹੀਆਂ ਹੈ, ਜਿਹੜੇ ਲੋਕ ਸਮਾਜ ਸੇਵੀ ਹੈ ਖਾਸ ਕਰਕੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਤੇ ਪੰਜਾਬ ਦੇ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਨ ਆਏ ਹਾਂ ਕਿ ਜਿਹੜੇ ਸਲੀਪਰ ਸੈੱਲ ਵਪਾਰੀਆਂ ਨੂੰ, ਸਮਾਜ ਸੇਵੀਆਂ ਨੂੰ ਟਾਰਗੇਟ ਕਰਦੇ ਆ, ਅੱਜ ਤੱਕ ਉਹਨਾਂ ਤੇ ਨਕੇਲ ਕਿਉਂ ਨਹੀਂ ਪਾਈ ਗਈ?
ਅ, ਹਾਂਜੀ ਵਰੁਣ ਜੀ, ਤੁਸੀਂ ਅੱਜ ਇੱਥੇ ਡੀਸੀ ਦਫ਼ਤਰ ਪਹੁੰਚੇ ਹੋ, ਕੀ ਮਾਮਲਾ ਹੈ?
ਮੈਂ ਵਰੁਣ ਜਿੰਦਲ ਜੀ, ਸ਼੍ਰੀ ਰਾਮਲੀਲਾ ਕਮੇਟੀ ਅਧਿਅਕਸ਼, ਜੋੜੀਆਂ ਭੱਠੀਆਂ ਚੌਂਕ ਪਟਿਆਲਾ। ਅੱਜ ਜੋ ਪੰਜਾਬ ਦੇ ਹਾਲਾਤ ਹੋਏ ਹੋਏ ਨੇ, ਬਹੁਤ ਹੀ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਹਰ ਦੂਜੇ ਦਿਨ ਕੋਈ ਨਾ ਕੋਈ ਕਤਲ, ਕੋਈ ਨਾ ਕੋਈ ਵਾਰਦਾਤ ਪੰਜਾਬ ਦੇ ਵਿੱਚ ਹੁੰਦੀ ਜਾ ਰਹੀ ਹੈ। ਖਾਸ ਕਰ ਜਿਹੜਾ ਹੈਗਾ ਕੱਲਾ ਹਿੰਦੂ ਧਰਮ ਨੂੰ ਹੀ ਜਿਹੜਾ ਹੈ ਟਾਰਗੇਟ ਕੀਤਾ ਜਾ ਰਿਹਾ ਹੈ। ਕਦੀ ਜਲੰਧਰ ਦੇਖ ਲਓ, ਕਦੀ ਫਿਰੋਜ਼ਪੁਰ ਦੇਖ ਲਓ, ਕਦੀ ਨੰਗਲ ਦੇਖ ਲਓ, ਕਦੀ ਲੁਧਿਆਣੇ ਦੇਖ ਲਓ। ਪੰਜਾਬ ਦਾ ਐਸਾ ਕੋਈ ਵੀ ਸ਼ਹਿਰ ਨਹੀਂ ਬਚਿਆ ਜਿੱਥੇ ਕੋਈ ਨਾ ਕੋਈ ਕਤਲ ਨਾ ਹੋਇਆ ਹੋਵੇ, ਕੋਈ ਨਾ ਕੋਈ ਵਾਰਦਾਤ ਹੋਈ ਹੋਵੇ। ਅੱਜ ਪਟਿਆਲੇ ਦੀਆਂ ਧਾਰਮਿਕ, ਵਪਾਰੀ, ਸਮਾਜਿਕ ਜਿਹੜੀਆਂ ਪਟਿਆਲੇ ਦੀਆਂ ਅ, ਕਮੇਟੀਆਂ ਬਣੀਆਂ ਹੋਈਆਂ ਨੇ, ਅੱਜ ਡੀਸੀ ਪਟਿਆਲਾ ਨੂੰ ਇੱਕ ਮੈਮੋਰੈਂਡਮ ਦਿੱਤਾ ਹੈ ਕਿ ਪੰਜਾਬ ਦੇ ਜਿਹੜੇ ਹਾਲਾਤ ਬਹੁਤ ਚਿੰਤਾ ਦਾ ਵਿਸ਼ਾ ਬਣੇ ਹੋਏ ਨੇ, ਇਹਨਾਂ ਨੂੰ ਠੀਕ ਕੀਤਾ ਜਾਵੇ, ਪ੍ਰਸ਼ਾਸਨ ਆਪਣਾ ਕੰਮ ਚੰਗੇ ਤਰੀਕੇ ਦੇ ਨਾਲ ਕਰੇ, ਸਾਰੀ ਸੰਸਥਾਵਾਂ ਨੂੰ, ਵਪਾਰੀਆਂ ਨੂੰ ਵੱਧ, ਸਭ ਤੋਂ ਵੱਧ ਵਪਾਰੀਆਂ ਨੂੰ ਜਿਹੜਾ ਸਭ ਤੋਂ ਵੱਧ ਡਰ ਹੋਇਆ ਹੋਇਆ ਹੈ, ਕਿਉਂਕਿ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਵਪਾਰੀਆਂ ਤੋਂ, ਵਪਾਰੀਆਂ ਤੋਂ ਫਿਰੌਤੀਆਂ ਮੰਗੀ ਜਾ ਰਹੀਆਂ ਨੇ, ਫਿਰ ਉਹਨਾਂ ਦੇ ਕਤਲ ਹੋ ਰਹੇ ਨੇ ਜੇ ਕੋਈ ਫਿਰੌਤੀ ਨਹੀਂ ਦਿੰਦਾ। ਤੁਸੀਂ ਇਹ ਦੇਖੋ, ਉਸ ਤੋਂ ਬਾਅਦ ਇੱਕ ਖਾਸ ਕਮਿਊਨਿਟੀ ਨੂੰ ਜਿਹੜਾ ਸਭ ਤੋਂ ਵੱਧ ਟਾਰਗੇਟ, ਜਿਹੜਾ ਹਿੰਦੂ ਧਰਮ ਦੀ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਸਾਰੇ ਹਿੰਦੂ ਧਰਮ ਦੇ ਵਿੱਚ ਇੱਕ ਡਰ ਦਾ ਮਾਹੌਲ ਵੀ ਬਣਿਆ ਹੋਇਆ ਹੈ ਤੇ ਵਪਾਰੀਆਂ ਦੇ ਵਿੱਚ ਵੀ ਜਿਹੜਾ ਮਾਹੌਲ ਜਿਹੜਾ ਬਹੁਤ ਜ਼ਿਆਦਾ ਮਾਹੌਲ ਜਿਹੜਾ ਖਰਾਬ ਹੋਇਆ ਹੋਇਆ ਹੈ। ਤੇ ਅਸੀਂ ਇਹੀ ਡੀਸੀ ਮੈਡਮ ਨੂੰ ਇਹੀ ਕਿਹਾ ਕਿ ਇਸ ਤੇ ਵੱਧ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ ਤੇ ਇਸ ਵਿਸ਼ੇ ਨੂੰ ਪਹਿਲ ਦੇ ਆਧਾਰ ਤੇ ਮਸਲਾ ਜਿਹੜਾ ਹੈ ਸੋਲਵ ਕੀਤਾ ਜਾਵੇ।
ਜਿਹੜਾ ਨਵੀਨ ਦਾ ਕਤਲ ਹੋਇਆ, ਜੋ ਕਿ ਆਰ ਐਸ ਐਸ ਦੇ ਅ, ਉਹਨਾਂ ਦੇ ਦਾਦਾ ਜੀ, ਪਿਤਾ ਜੀ ਤੇ ਉਹ ਆਪ ਖੁਦ ਵੀ ਮੈਂਬਰ ਸਨ, ਅ, ਉਹਨਾਂ ਬਾਬਤ ਵੀ ਕਹਿੰਦੇ ਕਿ ਹੁਣ ਦੋ ਬੰਦੇ ਜਿਹੜੇ ਆ ਫੜੇ ਗਏ ਆ, ਜਲਦੀ ਪ੍ਰੈਸ ਕਾਨਫਰੰਸ ਵੀ ਕੀਤੀ ਗਈ।
ਹਾਂਜੀ, ਤੁਸੀਂ ਅ, ਮੈਂ ਤੁਹਾਨੂੰ ਹੀ ਕਹਿਣਾ ਚਾਹੁੰਦਾ, ਦੇਖੋ ਬੰਦੇ ਫੜੇ ਗਏ ਜੀ, ਪਰ ਬੰਦਾ ਤਾਂ ਮਰ ਰਿਹਾ ਨਾ ਜੀ। ਕਿਉਂ ਮਰ ਰਿਹਾ ਹੈ? ਜਾਂ ਤਾਂ ਇਹਦੀ ਪੂਰੀ ਤਰ੍ਹਾਂ ਜਾਂਚ ਕੀਤੀ ਜਾਵੇ। ਹਰ ਦੂਜੇ ਦਿਨ ਕੋਈ ਨਾ ਕੋਈ ਬੰਦਾ ਮਰ ਜਾਂਦਾ, ਇੱਕ ਬੰਦਾ ਫੜ ਲੈਣੇ ਹੈ, ਉਹਨੂੰ ਫਿਰ ਉਹ ਜ਼ਮਾਨਤ ਲੈ ਲੈਂਦਾ। ਫਿਰ ਦੇਖੋ ਕਈ ਦਲ ਸਰੇਆਮ ਉਹ ਉਹਨੂੰ ਮੰਨ ਰਹੇ ਆ ਕਿ ਅਸੀਂ ਇਹ ਕਤਲ ਕਰੇ ਹੈ। ਕਿੱਥੇ ਦੇ ਬੰਦੇ ਨੇ, ਕੌਣ ਨੇ, ਸਭ ਨੂੰ ਇਕੱਠੇ ਕਰਕੇ ਇਹਨਾਂ ਨੂੰ ਫੜਿਆ ਜਾਵੇ। ਬਹੁਤ ਜਿਹੜਾ ਮਾਲਾ ਮਾੜਾ ਹਾਲ ਹੈ ਪੰਜਾਬ ਦਾ ਪਿਛਲੇ ਦਿਨਾਂ ਦੇ ਵਿੱਚ ਹੁੰਦਾ ਜਾ ਰਿਹਾ ਹੈ ਤੇ ਅਸੀਂ ਫੇਰ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਕਿ ਜਲਦੀ ਤੋਂ ਜਲਦੀ ਇਹ ਜਿਹੜਾ ਵੀ ਕੰਮ ਹੋ ਰਿਹਾ, ਇਹਨੂੰ ਬੰਦ ਕੀਤਾ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਹੀ ਵਪਾਰੀ ਵਰਗ ਹੈਗਾ ਜਿਹੜਾ ਬਹੁਤ ਡਰਿਆ ਹੋਇਆ ਹੈ। ਹਿੰਦੂ ਧਰਮ ਦੇ ਜਿਹੜੇ ਲੋਕ ਹੈ, ਆਪਣਾ ਖੁੱਲ੍ਹ ਕੇ ਨਿਕਲਣਾ ਬੰਦ ਹੋ ਗਿਆ ਉਹਨਾਂ ਦਾ ਜੀ। ਬਾਹਰ ਨਿਕਲਦੇ ਹੋਏ ਅੱਜ ਪੰਜਾਬ ਦੀ ਸਥਿਤੀ ਇਹ ਬਣ ਗਈ ਹੈ ਕਿ ਬਾਹਰ ਨਿਕਲਦਾ ਤਾਂ ਵਿਅਕਤੀ ਉਹ ਡਰਨ ਲੱਗ ਗਿਆ।
ਨਿਖਿਲ ਕੁਮਾਰ ਜੀ, ਮੈਂ ਅਧਿਅਕਸ਼ ਹਾਂ ਆਰਯ ਸਮਾਜ ਸ਼ੌਪਕੀਪਰ ਐਸੋਸੀਏਸ਼ਨ ਦਾ।
ਅੱਜ ਜਿਹੜੇ ਤੁਸੀਂ ਪਹੁੰਚੇ ਤੇ ਡੀਸੀ ਦਫ਼ਤਰ, ਕੀ ਕਹਿਣਾ ਚਾਹੁੰਦੇ?
ਅੱਜ ਇੱਕ ਗਵਰਨਰ ਸਾਹਿਬ ਨੂੰ ਦੇ ਨਾਮ ਇੱਕ ਡੀਸੀ ਮੈਡਮ ਨੂੰ ਇੱਕ ਅਸੀਂ ਮੈਮੋਰੈਂਡਮ ਦਿੱਤਾ ਹੈ, ਜਿਹਦੇ ਵਿੱਚ ਅਸੀਂ ਇਸ ਚੀਜ਼ ਦਾ ਸਾਰੇ ਵਪਾਰੀਆਂ ਨੇ, ਸਾਰੀ ਸੰਸਥਾਵਾਂ ਨੇ ਇੱਕ ਬੜਾ ਇੱਕ ਰੋਸ ਪ੍ਰਗਟ ਕੀਤਾ ਹੈ। ਇਹਦੇ ਵਿੱਚ ਬੜਾ ਸੀਰੀਅਸ ਲਿੱਤਾ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਦਿਨ ਦਿਹਾੜੇ ਲੂਟ ਖਸੁੱਟ ਹੋ ਰਹੀ ਹੈ, ਵਪਾਰੀਆਂ ਦਾ ਕਤਲ ਹੋ ਰਿਹਾ ਹੈ, ਫਿਰੌਤੀਆਂ ਮੰਗੀਆਂ ਜਾ ਰਹੀਆਂ ਹੈ, ਜਿਹੜੇ ਲੋਕ ਸਮਾਜ ਸੇਵੀ ਹੈ, ਖਾਸ ਕਰਕੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਤੇ ਪੰਜਾਬ ਦੇ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਨ ਆਏ ਹਾਂ ਕਿ ਜਿਹੜੇ ਸਲੀਪਰ ਸੈੱਲ ਵਪਾਰੀਆਂ ਨੂੰ, ਸਮਾਜ ਸੇਵੀਆਂ ਨੂੰ ਟਾਰਗੇਟ ਕਰਦੇ ਆ, ਕਿ ਅੱਜ ਤੱਕ ਉਹਨਾਂ ਤੇ ਨਕੇਲ ਕਿਉਂ ਨਹੀਂ ਪਾਈ ਗਈ? ਇਸ ਤੇ ਨਕੇਲ ਪਾਉਣ ਦੀ ਬਹੁਤ ਜ਼ਰੂਰਤ ਹੈ। ਪੰਜਾਬ ਦੇ ਸਟੇਟ ਦੇ ਵਿੱਚ ਜੀਡੀਪੀ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਵਪਾਰੀ ਭਰਾਵਾਂ ਦਾ ਹੁੰਦਾ ਹੈ, ਪਰ ਅੱਜ ਦੇਖ ਰਹੇ ਹੋ ਤੁਸੀਂ, ਪੰਜਾਬ ਦੇ ਵਿੱਚ ਵਪਾਰੀ ਸੇਫ ਨਹੀਂ ਹੈ। ਵਪਾਰੀਆਂ ਨੂੰ ਪਲਾਇਨ ਕਰਨ ਲਈ ਕੋਈ ਗੁਜਰਾਤ ਜਾ ਰਿਹਾ, ਕੋਈ ਹਰਿਆਣੇ ਜਾ ਰਿਹਾ, ਕੋਈ ਰਾਜਸਥਾਨ ਜਾ ਰਿਹਾ ਹੈ। ਅੱਜ ਜੰਮੂ ਕਸ਼ਮੀਰ ਜੈਸੇ ਹਾਲਾਤ ਜਿਹੜੇ ਆਪਾਂ ਪਹਿਲਾਂ ਸੋਚ ਰਹੇ ਸੀ, ਦਿਨ ਬ ਦਿਨ ਵਪਾਰੀਆਂ ਲਈ ਪੰਜਾਬ 'ਚ ਹੋ ਰਹੇ ਹੈ। ਇਹ ਬਹੁਤ ਗੰਭੀਰ ਵਿਸ਼ੇ ਹੈ। ਇਸ ਤੇ ਅਸੀਂ ਗਵਰਨਰ ਸਾਹਿਬ ਨੂੰ ਅੱਜ ਮੰਗ ਪੱਤਰ ਦਿੱਤਾ ਹੈ ਕਿ ਇਸ ਤੇ ਕੋਈ ਸਟ੍ਰਿਕਟ ਐਕਸ਼ਨ ਲਿੱਤਾ ਜਾਵੇ।
ਮੇਰਾ ਨਾਮ ਦਰਸ਼ਨ ਕੁਮਾਰ ਹੈ ਜੀ ਔਰ ਮੈਂ ਭੂਤਨਾਥ ਮੰਦਿਰ ਕਮੇਟੀ ਵੱਲੋਂ ਇੱਥੇ ਆਇਆ ਹਾਂ।
ਅੱਜ ਕੀ ਮੰਗ ਪੱਤਰ ਲੈ ਕੇ ਪਹੁੰਚੇ?
ਅਸੀਂ ਮੰਗ ਪੱਤਰ ਲੈ ਕੇ ਕਿ ਪਿਛਲੇ ਦਿਨਾਂ ਦੇ ਅੰਦਰ, ਪਿਛਲੇ ਲਗਭਗ ਪਿਛਲੇ ਦੋ ਤਿੰਨ ਸਾਲਾਂ ਤੋਂ ਤੁਸੀਂ ਦੇਖ ਰਹੇ ਹੋਣੇ ਕਿ ਪਹਿਲਾਂ ਨੰਗਲ ਦੇ ਅੰਦਰ, ਉਸ ਤੋਂ ਬਾਅਦ ਲੁਧਿਆਣਾ, ਜਲੰਧਰ ਸੂਰੀ ਜੀ ਦੀ ਹੱਤਿਆ ਹੋਈ ਔਰ ਉਸ ਤੋਂ ਬਾਅਦ ਫਿਰੋਜ਼ਪੁਰ ਦੇ ਵਿੱਚ ਦਿਨ ਦਿਹਾੜੇ, ਅਜੇ ਕੋਈ ਹਨੇਰਾ ਨਹੀਂ ਹੋਇਆ ਸੀਗਾ, ਕੁਝ ਲੋਕ ਆਏ ਔਰ ਆ ਕੇ ਜਿਹੜੇ ਹੈ ਅੰਨ੍ਹੇਵਾਹ ਫਾਇਰਿੰਗ ਕਰਕੇ ਉਹਨਾਂ ਦਾ ਕਤਲ ਕੀਤਾ ਔਰ ਸਰੇਆਮ ਉੱਥੋਂ ਨਿਕਲ ਗਏ। ਔਰ ਉਸ ਤੋਂ ਬਾਅਦ ਉਹਨਾਂ ਨੇ ਇੱਕ ਐਸੀ ਸੰਸਥਾ ਦੇ ਵੱਲੋਂ, ਜਿਹਦਾ ਸੰਤਾਪ ਅਸੀਂ ਪਹਿਲਾਂ ਵੀ ਝੇਲ ਚੁੱਕੇ ਹਾਂ, ਇਹ ਕਹਿ ਕੇ ਕਿ ਉਹ ਖਾਲਿਸਤਾਨੀ ਲੋਕਾਂ ਨੇ ਉਹਦੀ ਜ਼ਿੰਮੇਵਾਰੀ ਵੀ ਲਈ ਕਿ ਇਹ ਲੋਕ ਨੇ ਜਿਹੜੇ ਇਹ ਸਾਡੇ ਖਾਲਿਸਤਾਨ ਦੇ ਬਣਾਉਣ ਦੇ ਵਿੱਚ ਅੜਿੱਕਾ ਨੇ, ਇਸ ਕਰਕੇ ਅਸੀਂ ਇਸ ਨੂੰ ਮਾਰਿਆ ਹੈ ਔਰ ਜਿੰਨੇ ਵੀ ਲੋਕ ਇਸ ਦੇ ਵਿੱਚ ਅੜਿੱਕਾ ਲੱਗਣਗੇ, ਉਹਨਾਂ ਨੂੰ ਇਸੇ ਤਰ੍ਹਾਂ ਮਾਰਿਆ ਜਾਵੇਗਾ। ਔਰ ਪੰਜਾਬ ਦੇ ਅੰਦਰ ਬੜਾ ਹੀ ਗੰਭੀਰ ਵਿਸ਼ਾ ਹੈ, ਚਾਹੇ ਕੋਈ ਵਪਾਰੀ ਵਰਗ ਹੈ, ਕੋਈ ਲੀਡਰ ਹੈ, ਕੋਈ ਖਾਸ ਕਰਕੇ ਜੋ ਹਿੰਦੂ ਨੇਤਾ ਹੈ, ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ ਔਰ ਸਰੇਆਮ ਉਹਨਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਲੇਕਿਨ ਸਾਡੀ ਜਿਹੜੀ ਪੰਜਾਬ ਸਰਕਾਰ ਹੈ ਉਹ ਬਿਲਕੁਲ ਸੁੱਤੀ ਪਈ ਹੈ, ਉਹਦਾ ਇੱਧਰ ਕੋਈ ਵੀ ਧਿਆਨ ਨਹੀਂ ਹੈ। ਅੱਜ ਅਸੀਂ ਉਸ ਨੂੰ ਧਿਆਨ ਦੇ ਦਿਵਾਉਣ ਦੇ ਲਈ ਮਾਨਯ ਡੀਸੀ ਜੀ ਵੱਲੋਂ ਇੱਕ ਮਾਨਯ ਰਾਜਪਾਲ ਜੀ ਨੂੰ ਇੱਕ ਮੰਗ ਪੱਤਰ ਅਸੀਂ ਭੇਟ ਕੀਤਾ ਹੈ, ਜਿਸ ਦੇ ਵਿੱਚ ਅਸੀਂ ਜੋ ਸਿਚੁਏਸ਼ਨ ਅੱਜ ਪੰਜਾਬ ਦੀ ਹੈ, ਲਾ ਐਂਡ ਆਰਡਰ ਦੀ ਪੰਜਾਬ ਦੇ ਅੰਦਰ ਹੋਈ ਹੈ, ਉਸ ਨੂੰ ਠੀਕ ਕਰਨ ਦੇ ਲਈ ਤੇ ਉਸ ਦੇ ਲਈ ਉਸ ਦੇ ਵਿੱਚ ਗੰਭੀਰ ਹੋ ਕੇ ਉਸ ਨੂੰ ਜਿਹੜਾ ਹੈ ਦੇਖਣ ਦੇ ਲਈ ਪੰਜਾਬ ਸਰਕਾਰ ਜਾਗੇ, ਉਸ ਦੇ ਲਈ ਅਸੀਂ ਇੱਕ ਮੈਮੋਰੰਡਮ ਦਿੱਤਾ ਹੈ।
ਠੀਕ ਹੈ।